ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਜਾਣਕਾਰੀ ਬਹੁਤ ਜ਼ਿਆਦਾ ਜੇ ਕਹੀਏ ਕਿ ਮੀਡੀਆ ਰਿਪੋਰਟ ਦੇ ਵਿੱਚ ਵਾਇਰਲ ਹੋ ਰਹੀ ਆ ਤੇ ਇਹਦੇ ਵਿੱਚ ਇੱਕ ਔਰਤ ਦਾ ਉਹ ਖੌਫਨਾਕ ਚਿਹਰਾ ਦਿਖਦਾ ਹੈ ਕਿ ਕਿਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੋ ਸਕਦੀ ਆ। ਆਪਦੇ ਘਰ ਵਾਲੇ ਨੂੰ ਨਾ ਸਿਰਫ ਬੰਨ੍ਹ ਕੇ ਉਹਦੇ ਨਾਲ ਜਿਹੜਾ ਵਿਵਹਾਰ ਕਰਿਆ, ਸੁਣ ਕੇ ਰੌਂਗਟੇ ਖੜ੍ਹੇ ਹੁੰਦੇ ਨੇ। ਇਹਦੇ 'ਚ india.com ਲਿਖਦਾ ਹੈ ਕਿ ਕਹਿੰਦੇ ਬਿਜਨੌਰ ਦੀ ਇੱਕ ਮਹਿਲਾ ਨੇ ਆਪਦੇ ਪਤੀ ਨੂੰ ਪ੍ਰਤਾੜਿਤ ਕਰਨ ਵਾਸਤੇ ਪਹਿਲਾਂ ਉਹਨੂੰ ਬੰਨ੍ਹ ਕੇ ਉਹਦੇ ਸਰੀਰਕ ਅੰਗਾਂ ਤੇ ਸਿਗਰਟ ਦੇ ਨਾਲ ਉਹਨੂੰ ਜਲਾਇਆ, ਜਿਹਦੇ ਆਰੋਪ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਮਿਹਰਜਾਨ ਨਾਮ ਦੀ ਇਹ ਮਹਿਲਾ ਨੇ ਆਪਦੇ ਪਤੀ ਦੀ ਸ਼ਿਕਾਇਤ ਤੋਂ ਬਾਅਦ 5 ਮਈ ਨੂੰ ਸਿਹੌਰਾ ਜ਼ਿਲ੍ਹੇ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਪਤੀ ਮਨਨ ਜੈਦੀ ਨੇ ਕਹਿੰਦੇ ਆਰੋਪ ਲਾਇਆ ਕਿ ਮਿਹਰ ਨੇ ਨਸ਼ੀਲੇ ਪਦਾਰਥ ਉਹਨੂੰ ਦਿੱਤੇ, ਉਦੋਂ ਬਾਅਦ ਚ ਸਿਗਰਟ ਦੇ ਨਾਲ ਉਹਦੇ ਸਰੀਰ ਦੇ ਅੰਗਾਂ ਨੂੰ ਜਲਾਉਣ ਤੋਂ ਪਹਿਲਾਂ ਉਹਦੇ ਹੱਥ ਪੈਰ ਬੰਨ੍ਹੇ। ਪਤੀ ਨੇ ਪੁਲਿਸ ਨੂੰ ਅੰਦਰ CCTV footage ਮੁਹੱਈਆ ਕਰਾਈ, ਜਿਸ 'ਚ ਮਿਹਰਜਾਨ ਤੇ ਉਹਦਾ ਸਰੀਰਕ ਹਮਲਾ ਕਰਦੀ ਹੋਈ ਦਿਖ ਰਹੀ ਹੈਗੀ। ਉਹਦੇ ਹੱਥ ਪੈਰ ਬੰਨ੍ਹਦੀ ਹੋਈ ਤੇ ਉਹਦੀ ਛਾਤੀ ਤੇ ਬੈਠ ਕੇ ਉਹਦਾ ਗਲਾ ਘੋਟਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਦੀ ਉਹਦੇ 'ਚ ਨਜ਼ਰ ਆ ਰਹੀ ਆ। ਬਾਅਦ ਦੇ ਵਿੱਚ ਵੀਡੀਓ ਦੇ ਵਿੱਚ ਆਪਦੇ ਪਤੀ ਦੇ ਸਰੀਰ ਦੇ ਅੰਗਾਂ 'ਚ ਸਿਗਰਟ ਜਲਾਉਂਦੀ ਹੋਈ ਦੇਖੀ ਜਾ ਸਕਦੀ ਹੈ। ਮਨਨ ਜੇਦੀ ਨੇ ਦਾਅਵਾ ਕੀਤਾ ਕਿ ਉਹ ਤੋਂ ਪਹਿਲਾਂ ਉਹਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਸੀ, ਜਿਹਨੂੰ ਉਹਨਾਂ ਨੇ ਆਪਦੀ ਪਤਨੀ ਦੀ ਨਸ਼ੀਲਾ ਪਦਾਰਥ ਖਿਲਾ ਕੇ ਉਹਦੇ ਨਾਲ ਪ੍ਰਤਾੜਿਤ ਕਰਨ, ਉਹਦੇ ਹੱਥ ਪੈਰ ਬੰਨ੍ਹ ਕੇ ਉਹਦੇ ਨਾਲ ਦੁਰਵਿਵਹਾਰ ਕਰਨ ਦਾ ਆਰੋਪ ਹੈ ਜਿਹੜਾ ਉਹ ਲਾਇਆ ਸੀ। ਪਰ ਹੁਣ ਪੁਲਿਸ ਨੇ IPC ਦੀ ਧਾਰਾਵਾਂ ਦੇ ਤਹਿਤ ਇਹਨੂੰ ਗ੍ਰਿਫਤਾਰ ਕਰਿਆ। ਪੁਲਿਸ ਨੇ ਮਿਹਰਜਾਨ ਦੇ ਖਿਲਾਫ ਕਹਿੰਦੇ ਹੱਤਿਆ ਦੇ ਪ੍ਰਯਾਸ, ਹਮਲੇ ਤੇ ਯਾਤਨਾ ਸੰਹਿਤਾ ਦੀ ਭਾਰਤੀ ਦੰਡਤਾ IPC ਦੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਤੇ ਨਾਲ ਹੀ ਪੁਲਿਸ ਨੇ ਜਿਹੜੇ ਧਰਮਪਾਲ ਸਿੰਘ ਨੇ ਅਧੀਕਸ਼ਕ ਉੱਥੋਂ ਦੇ, ਉਹਨਾਂ ਨੇ ਕਹਿੰਦੇ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਆਰੋਪੀ ਮਹਿਲਾ ਦੇ ਖਿਲਾਫ ਸੰਬੰਧਿਤ ਧਾਰਾਵਾਂ ਦੇ ਰਿਪੋਰਟ ਦਰਜ ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ। ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹੁਣ ਗੱਲ ਇਹ ਕਿ ਐਡੇ ਬੁਰੀ ਤਰ੍ਹਾਂ ਤੌਰ ਦੇ ਉੱਤੇ ਜੋ ਹਾਲਾਤ ਕੀਤੇ ਜਾ ਰਹੇ ਸੀਗੇ, ਉਹ ਆਪਣੇ ਆਪ ਦੇ ਵਿੱਚ ਡਰਾਉਣ ਵਾਲੇ ਨੇ ਵੀ ਕਿਵੇਂ ਆਖਰ ਇੱਕ ਮਹਿਲਾ ਨੇ ਆਪਦੇ ਘਰ ਵਾਲੇ ਦੇ ਨਾਲ ਇਹ ਪ੍ਰਤਾੜਨਾ ਕਰੀ। ਉਦੋਂ ਬਾਅਦ ਦੇ ਵਿੱਚ ਇਹਦੇ 'ਚ ਕਹਿੰਦੇ, ਹਾਲਾਂਕਿ ਕੋਸ਼ਿਸ਼ ਕਰੂੰਗਾ ਮੈਂ ਜੇ ਵੀਡੀਓ ਲੱਭ ਜੇ, ਕਿਉਂਕਿ ਕਈ ਥਾਂ ਤੇ ਮੈਂ ਸੁਣਿਆ ਕਿ ਉਹ ਵਾਇਰਲ ਹੋ ਰਿਹਾ, ਪਰ ਹਾਲਾਤ ਤੁਸੀਂ ਦੇਖੋ ਕਿ ਕਿੱਡੇ ਵੱਡੇ ਤੌਰ ਦੇ ਉੱਤੇ ਜਿਹੜਾ ਕਿ ਇਹ ਇੱਕ ਜੁਰਮ ਆਪਦੇ ਘਰ ਵਾਲੇ ਦੇ ਉੱਤੇ ਇਹ ਕਰ ਰਹੀ ਸੀ ਔਰਤ। ਤੇ ਨਾਲ ਨਾਲ ਗੱਲ ਇਹ ਹੈ ਵੀ ਉਹਨੇ ਪਹਿਲਾਂ ਵੀ ਇਹਦੀ ਸ਼ਿਕਾਇਤ ਵੀ ਦਿੱਤੀ, ਪਰ ਉਹਨੂੰ ਬੰਨ੍ਹ ਕੇ ਸਿਗਰਟ ਨਾਲ ਜਲਾ ਕੇ, ਨਸ਼ਾ ਉਹਨੂੰ ਖਵਾ ਕੇ, ਸਮਝਿਆ ਜਾ ਸਕਦਾ ਕਿ ਉਹਦੀ ਮਾਨਸਿਕਤਾ ਕਿੱਥੇ ਤੱਕ ਉਹਦੇ ਪ੍ਰਤੀ ਸੀ। ਪਰ ਹੁਣ ਇਹ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰੇ ਸਮਝਦੇ ਹੋਣੇ ਵੀ ਕਾਰਨ ਕੀ ਸੀ। ਹੁਣ ਕਾਰਨ ਨੂੰ ਲੈ ਕੇ, ਇਹਦੇ 'ਚ ਕਾਰਨ ਨੂੰ ਲੈ ਕੇ ਕਿਤੇ ਵੀ ਇਹਨਾਂ ਨੇ ਹਜੇ ਲਿਖਿਆ ਨਹੀਂ ਹੈਗਾ, ਜਾਂ ਤਾਂ ਇਹ ਹੈ ਵੀ ਹਜੇ ਇਹ ਸ਼ੁਰੂਆਤੀ ਦੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ। ਪਰ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਵੀ ਜਿਹੜੇ ਹਿਸਾਬ ਦੀ ਇਹ ਇਨਵੈਸਟੀਗੇਸ਼ਨ ਆ, ਇਹਦੇ 'ਚ ਤਾਂ ਸਾਫ਼ ਤੌਰ ਤੇ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਅਜਿਹੀ ਖੁੰਨਸ ਜਾਂ ਸਨਕਪਣਾ ਸੀਗਾ, ਜਿਸ ਤੋਂ ਬਾਅਦ ਉਹ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਾਹਮਣੇ ਆਇਆ। ਹੁਣ ਇਸ ਤੋਂ ਬਾਅਦ ਜ਼ਾਹਿਰ ਜਿਹੀ ਗੱਲ ਹੈ ਕਿ ਪੁਲਿਸ ਅੱਗੇ ਦੇਖੂਗੀ ਕਰਨਾ ਕੀ ਹੈ। ਪਰ ਅਜਿਹਾ ਖੌਫਨਾਕ ਮੰਜ਼ਰ ਦੇ ਵਿੱਚ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਘਰ ਵਾਲੀਆਂ ਤੇ ਤਾਂ ਹੁੰਦਾ, ਪਰ ਘਰ ਵਾਲਿਆਂ ਤੇ ਯਾਨੀ ਕਿ ਪਤੀਆਂ ਤੇ ਜਦੋਂ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਉਂਦੀਆਂ ਨੇਗੀਆਂ, ਹਾਲਾਂਕਿ ਮਾਮਲੇ ਤਾਂ ਬਹੁਤ ਨੇ, ਪਰ ਅਜਿਹੀਆਂ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਨੇ ਉਦੋਂ ਇੱਕ ਵਾਰੀ ਰੌਂਗਟੇ ਖੜ੍ਹੇ ਕਰ ਦਿੰਦੀਆਂ ਨੇ। ਹਾਲਾਂਕਿ ਪੁਲਿਸ ਨੂੰ ਜਦੋਂ ਫੜਿਆ, ਇਹ 'ਚ ਜ਼ਾਹਿਰ ਜਿਹੀ ਗੱਲ ਹੈ ਕਿ ਅੱਗੇ ਪਤਾ ਕਰਿਆ ਜਾਊ ਅਜਿਹੀ ਕਹਾਣੀ ਕੀ ਸੀ ਜਿਹਦੇ ਕਰਕੇ ਇਹ ਸੀਗਾ। ਹੁਣ CCTV ਅੰਦਰ ਜੇ ਘਰ ਵਾਲੇ ਨੇ ਲਾਇਆ ਸੀ, it means ਉਹਦੇ ਨਾਲ ਹੁੰਦਾ ਸੀ ਪਹਿਲਾਂ, ਤਾਂ ਉਹਨੇ ਸਬੂਤ ਦੇ ਤੌਰ ਦੇ ਉੱਤੇ CCTV ਵੀ ਜਿਹੜਾ ਹੈ ਇੰਸਟਾਲ ਕੀਤਾ।